ਹੈ। ਇਹ ਤੋਂ ਆਪਦੇ 26 ਅੱਖਰ ਨਹੀਂ ਬਣੇ ਵੱਡੇ ਖੱਬੀ ਖਾਨਾ ਤੋਂ।
ਸਕਾਟਿਸ਼ ਚੱਕੀ ਫਿਰਦੇ ਨੇ।
ਨਹੀਂ ਬੇਲਾ, ਲੈਟਿਨ ਲਿਪੀ ਹੈ, ਲੈਟਿਨ ਲਾਤੀਨੀ ਲਿਪੀ ਹੈ।
ਕਿੰਨੀ ਭਾਸ਼ਾ ਦਾ ਗਿਆਨ ਆ ਤੁਹਾਨੂੰ?
ਮੈਨੂੰ ਵੀ ਅੰਗਰੇਜ਼ੀ, Punjabi, ਹਿੰਦੀ, ਸੰਸਕ੍ਰਿਤ ਤੇ ਉਰਦੂ। ਉਰਦੂ ਸਿੱਖ ਕੇ ਮੈਂ ਨਾ ਉਹਨੂੰ ਪੜ੍ਹਦਾ ਨਾ ਉਹਨੂੰ ਬੋਲਦਾ, ਹਾਲਾਂਕਿ ਮੈਂ ਇੱਥੇ ਡਿਪਲੋਮਾ ਕੀਤਾ, ਸੁਣ ਲੈਣਾ, ਸ਼ੇਅਰ ਵੀ ਸੁਣ ਲੈਣਾ, ਪਰ ਮੈਂ ਇਹ 'ਤੇ ਕਾਟਾ ਮਾਰਤਾ, ਮੈਂ ਕਿਹਾ ਦਰਬਾਰੀ ਭਾਸ਼ਾ ਛੱਡ ਪਰੇ, ਇਹਨੂੰ ਕੀ ਕੱਢਣ ਪਾਉਣਾ, ਕਿਉਂਕਿ ਉਰਦੂ ਦੇ ਵਿੱਚ ਕੋਈ ਵਿਗਿਆਨ ਦਾ ਸ਼ਬਦ ਨਹੀਂ।
ਮੈਂ ਵੀ ਦੋ ਕਲਾਸਾਂ ਪੜ੍ਹੀਆਂ ਨੇ ਜੀ ਮਸੀਤ 'ਚ।
ਹਾਂ, ਕੁਛ ਵੀ ਨਹੀਂ, ਦਰਬਾਰ ਦੇ ਵਿੱਚ ਹਜ਼ੂਰ, ਹਜ਼ੂਰ,
ਤੁਹਾਡੀ ਤੁਹਾਡਾ ਜਨਮ
ਮੈਂ ਵੀ ਦੋ ਕਲਾਸਾਂ
ਮੁਕਰਰ ਮੁਕਰਰ, ਨਾ ਕੋਈ ਗੱਲ ਨਾ ਕੋਈ ਬਾਤ।
ਅੱਛਾ ਜੀ।
ਬੁੱਧਵਾਰ ਸੀ, ਸਾਉਣ ਮਹੀਨੇ ਦੀ ਤੀਜ ਸੀ, 4 ਵਜੇ ਸਵੇਰ ਦਾ ਜਨਮ, ਬੇਬੇ ਦੇ ਦੱਸਣ।
ਬੇਬੇ ਦੇ ਦੱਸਣ।
ਹਾਂ।
ਅੱਜ ਕੱਲ੍ਹ ਬੇਬੇ ਸ਼ਬਦ ਹੀ ਅਲੋਪ ਹੋ ਚੁੱਕਾ ਹੈ।
ਸਾਉਣ ਦੀ ਤੀਜ ਜੀ?
ਮੰਮੀ ਨੂੰ, ਬੇਬੇ ਨੂੰ ਮੰਮੀ ਕਹਿਣ ਲੱਗ ਪਏ।
ਤੇ ਮੋਮ।
ਮੋਮ, ਅੱਛਾ।
ਮੋਮ ਇਹਦਾ ਨਹੀਂ। ਹਾਂ, ਬਾਪੂ ਨੂੰ ਡੈਡੀ ਤੋਂ ਡੈਡ।
ਸਿਸਟਰ ਨੂੰ?
ਹਾਂ।
ਸਿਸਟਰ ਨੂੰ?
ਸਿਸਟੋ।
ਸਿਸ।
ਸਿਸ, ਸਿਸ।
ਸਿਸ। ਸ਼ੁਕਰ ਹੈ ਹਿੱਸ ਨਹੀਂ ਕਹਿਣ ਲੱਗ ਗਏ।
ਬ੍ਰੋ। ਬ੍ਰੋ ਉੱਤੇ ਹੀ ਫਸੇ।
ਹਾਂ। ਇਹ ਗੁਲਾਮਾਂ ਕੋਲ ਹੀ।
ਤੇ ਦੂਜਾ ਭਰਾ ਨੂੰ ਕੀ ਕਹਿੰਦੇ ਨੇ?
ਹਾਂਜੀ।
ਭਰਾ ਨੂੰ?
ਬ੍ਰੋ।
ਬ੍ਰੋ, ਬ੍ਰੋ।
ਬ੍ਰਦਰ ਨਹੀਂ, ਬ੍ਰੋ।
ਇਹ ਇੱਕ ਭੈਣ ਸ਼ਬਦ ਹੈ, ਇੱਕ ਦੀਦੀ ਸ਼ਬਦ ਹੈ, ਦੋਨਾਂ ਦਾ ਡਿਫਰੈਂਟ ਹੈ।
ਨਹੀਂ, ਮੈਂ ਨਾ ਅਸਲ ਕਹਾਣੀ ਨਹੀਂ, ਮੈਂ ਨਾ ਭੈਣ ਸ਼ਬਦ ਆਪਣੇ ਇੱਧਰ ਉੱਤਰੀ ਭਾਰਤ, ਜਿਹੜਾ ਦੀਦੀ ਸ਼ਬਦ ਹੈ ਉਹ ਬੰਗਾਲ 'ਚ ਚੱਲਦਾ।
ਕੀ ਡਿਫਰੈਂਟ ਦੋਨਾਂ 'ਚ?
ਨਹੀਂ।
ਜਿਹੜਾ ਜਿਹਨੇ ਫੋਕਲੋਰ ਦੀਆਂ ਬੋਲੀਆਂ ਨੇ ਨਾ, ਤੁਹਾਡੇ ਆਪੋ ਆਪਣੇ ਸ਼ਬਦ।
ਜੀ ਜੀ।
ਠੀਕ ਹੈ ਨਾ? ਹੁਣ ਬੰਗਾਲ ਦੇ ਜਿਹੜੇ ਫੋਕਲੋਰ ਦੇ ਸ਼ਬਦ ਆ, ਉਹਨਾਂ ਦਾ ਕੋਈ ਮੈਚ ਨਹੀਂ।
ਥੋੜ੍ਹਾ ਜਿਹਾ ਰਿਸਪੈਕਟਫੁਲ ਵੀ ਹੈ।
ਠੀਕ ਹੈ। ਆਪਾਂ ਕਹਿੰਦੇ ਆ ਬੀਬੀ, ਬੀਬਾ, ਬੀਬੋ, ਬੇਬੇ। ਦੇਖੇ ਕਿੰਨੇ ਸ਼ਬਦ ਨੇ ਬੱਬੇ ਨਾਲ ਹੀ।
ਬੱਬੇ ਨਾਲ ਹੀ ਹੈ।
ਜਿਵੇਂ ਪਹਿਲਾਂ
ਅੱਛਾ, ਇੱਕ ਚੀਜ਼ ਹੋਰ ਮੇਰੇ ਦਿਮਾਗ 'ਚ ਆਈ।
ਹਾਂ।
ਜਿਵੇਂ ਅੱਜ ਕੱਲ੍ਹ ਆਮ ਲੋਕ ਆਪਣੇ ਬੱਚੇ ਨੂੰ ਵੀ ਕਹਿੰਦੇ, ਆਪਣੇ ਪਿਓ ਨੂੰ ਵੀ ਕਹਿੰਦੇ, ਕੋਈ ਕਿਸੇ ਨੂੰ ਵੀ ਕਹਿੰਦੇ ਪਤੰਦਰ।
ਹਾਂ।
ਉਹ ਪਤੰਦਰ ਸ਼ਬਦ ਲੋਕਾਂ ਨੂੰ ਪਤਾ ਨਹੀਂ ਮਤਲਬ ਕੀ ਹੈ। ਮੈਂ ਕਹਿੰਦਾ ਇੱਥੇ ਜਿਹੜੇ ਬੰਦੇ ਬੈਠੇ ਉਹਨਾਂ ਨੂੰ ਸ਼ਾਇਦ ਨਾ ਪਤਾ ਹੋਵੇ।
ਵਾਕਈ ਨਹੀਂ ਪਤਾ, ਪਤੰਦਰ ਦਾ ਨਹੀਂ ਪਤਾ। ਪਤੰਦਰ ਹੁੰਦਾ ਥੋੜਾ ਜਿਹਾ ਕਲੇਸ਼ੀ ਬੰਦਾ।
ਪਤਾ ਮੈਨੂੰ।
ਯਾਰ ਪਤੰਦਰਾ, ਤੂੰ ਤਾਂ ਮੰਨਣਾ ਹੀ ਨਹੀਂ। ਉਹ ਆਪਦੀ ਗੱਲ ਨਾ ਪੁੱਠੀ ਗੱਲ ਤੇ ਅੜਿਆ ਬੈਠਾ ਹੁੰਦਾ ਔਰ ਇਹਦਾ ਨਹੀਂ, ਮਤਲਬ ਬੰਦੇ ਦਾ ਇੱਕ ਸੁਭਾਅ ਹੁੰਦਾ, ਉਦੋਂ ਬੰਦਾ ਮੰਨਦਾ ਨਹੀਂ, ਨਾ ਕਿਤੇ ਤਰਕ ਨੂੰ ਮੰਨਦਾ, ਨਾ ਕਿਤੇ ਲੌਜਿਕ ਨੂੰ ਮੰਨਦਾ, ਨਾ ਕਿਸੇ ਕੰਮ ਨੂੰ ਮੰਨਦਾ।
ਪਤੰਦਰ ਸ਼ਬਦ ਦਾ ਕੁਝ ਹੋਰ ਹੈ।
ਉਹਨੂੰ ਕਹਿੰਦੇ ਪਤੰਦਰਾ, ਤੂੰ ਗੱਲ ਤਾਂ ਸੁਣੋ।
ਨਹੀਂ, ਮੈਂ ਜਿੱਥੇ ਤੱਕ ਮੈਂ ਸਟੱਡੀ ਕੀਤੀ ਹੈ ਇਹਦੀ, ਮੈਨੂੰ ਇਹ ਲੱਗਿਆ ਵੀ ਇਹ ਜਿਹੜਾ ਸ਼ਬਦ ਹੈ ਪਤ ਅੰਦਰ, ਮੈਨੂੰ ਇਹ ਮੈਂ ਥੋੜ੍ਹੀ ਸਰਚ ਕੀਤੀ, ਗੂਗਲ 'ਤੇ ਵੀ ਸਰਚ ਕੀਤੀ ਹੈ, ਓਪੋਜਿਟ ਲਿੰਕ ਨੂੰ ਯੂਜ਼ ਕਰਦੇ ਨੇ, ਜਿਵੇਂ ਕਿ ਆਪਣਾ ਕਿਹਨੂੰ ਲੈਂਦੇ ਪਤੰਦਰ, ਜਿਵੇਂ ਕਿਸੇ ਘਰ ਜਨਾਨੀ ਦਾ ਘਰ ਵਾਲਾ ਮਰ ਜਾਵੇ, ਨਾਲ ਜਦੋਂ ਮੰਨ ਲਓ ਉਹਦਾ ਭਾਈ ਵੀ ਨਾਲ ਹੁੰਦਾ, ਉਹ ਕੁੜੀ ਨੂੰ ਉਹਦੇ ਨਾਲ ਵਿਆਹ ਦਿੱਤਾ ਜਾਂਦਾ ਜੀ।
ਪਤੰਦਰਾ, ਪਤੰਦਰ ਦਾ ਜਿਹੜਾ ਹਾਂ,
ਮੈਨੂੰ ਇਹ ਗਿਆਨ ਸੀ ਇਸ ਚੀਜ਼ ਦਾ।
ਨਹੀਂ, ਇਸ ਤਰ੍ਹਾਂ ਦਾ ਕੋਈ ਸ਼ੱਕ ਨਹੀਂ, ਰਿਸ਼ਤਿਆਂ ਦਾ ਰੱਖਿਆ ਜਾਂਦਾ ਨਾ ਵੀ ਗੱਲ ਸਮਾਜ ਦੇ ਵਿੱਚ ਪਤਾ ਵਾਲੀ ਗੱਲ ਕਿਹੜੀ ਹੈ, ਪਤੇ ਦੀ ਨਹੀਂ, ਪਤ।
ਪਤ, ਪਤ ਅੰਦਰ।
ਪਤ ਅੰਦਰ। ਵੀ ਇਹ ਸਾਡੀ ਸੁਸਾਇਟੀ ਦਾ ਜਿਹੜੀ ਮੋਰੈਲਿਟੀ ਹੈ, ਇਹ ਮਤਲਬ ਜੇ ਤਾਂ ਥੋੜਾ ਭਰਾ ਜਿਉਂਦਾ ਹੈ,
ਪਤੰਦਰੀ ਰੱਖ ਦਿੰਦੇ ਸੀ।
ਮਤਲਬ ਕਿ ਉਸੇ ਭਰਜਾਈ ਨਾਲ ਤੁਸੀਂ ਖੇਹ ਖਾਂਦੇ ਹੋ ਤੇ ਕੰਜਰੋਂ, ਪੱਕਾ ਨਾ?
ਹਾਂ, ਸਹੀ ਗੱਲ ਹੈ।
ਵੱਡੀ ਭਰਜਾਈ ਮਾਂ ਵਰਗੀ ਹੁੰਦੀ ਹੈ।
ਸਹੀ ਗੱਲ ਹੈ ਜੇ।
ਮੰਨ ਲਓ ਭਰਾ ਮਰ ਗਿਆ, ਹੁਣ ਰੇਪਾ ਕੱਟਣਾ ਹੈ, ਉਹਦੀ ਕਬੀਲਦਾਰੀ ਸਮਝਦੇ ਹੋ ਤੇ ਘਰ ਵਾਲੇ ਕਹਿੰਦੇ ਭਾਈ ਸਿਰ ਤੇ ਇਹਨੂੰ ਧਰ ਲੈ।
ਉਹਦੀ ਕਬੀਲਦਾਰੀ ਸਾਂਭਦੇ ਹੋ।
ਇਹ ਹੋ ਗਿਆ ਪਤੰਦਰ।